ਇੱਕ ਬਿਜਲੀ ਦੇ ਖੰਭੇ ਤੇ ਇੱਕ ਪਰਚੀ ਲੱਗੀ ਸੀ ਜਿਹਤੇ ਕੁਝ ਲਿਖਿਆ ਸੀ। ਮੈਂ ਪੜ੍ਹਨ ਵਾਸਤੇ ਰੁਕ ਗਿਆ। ਲਿਖਿਆ ਸੀ, ਕਿਰਪਾ ਕਰਕੇ ਜ਼ਰੂਰ ਪੜ੍ਹੋ। ਇਸ ਰਾਹ ਤੇ ਕੱਲ੍ਹ ਮੇਰਾ ਪੰਜਾਹ ਰੁਪਏ ਦਾ ਨੋਟ ਡਿੱਗ ਗਿਆ ਤੇ ਮੇਰੀ ਨਿਗਾਹ ਵੀ ਕਮਜ਼ੋਰ ਹੋਣ ਕਾਰਨ ਮੈਨੂੰ ਮਿਲਿਆ ਨਹੀਂ। ਜਿਹਨੂੰ ਵੀ ਮਿਲਿਆ ਹੋਵੇ ਤਾਂ ਹੇਠ ਲਿਖੇ ਪਤੇ ਤੇ ਪਹੁੰਚਾ ਦਿਓ, ਤੇ ਥੱਲੇ ਪਤਾ ਲਿਖਿਆ ਸੀ। ਇਹ ਪਰਚੀ ਪੜ੍ਹਦੇ ਸਾਰ ਹੀ ਮੈਂ ਸੋਚਿਆ ਕਿ ਪੰਜਾਹ ਰੁਪਏ ਦਾ ਨੋਟ ਕਿਸੇ ਦੇ ਲਈ ਇੰਨਾ ਜ਼ਰੂਰੀ ਹੈ ਤਾਂ ਕਿਉਂ ਨਾ ਮਦਦ ਕੀਤੀ ਜਾਵੇ। ਲਿਖੇ ਹੋਏ ਪਤੇ ਤੇ ਮੈਂ ਪਹੁੰਚਿਆ ਤੇ ਦੇਖਿਆ ਇੱਕ ਬਜ਼ੁਰਗ ਔਰਤ ਇਕੱਲੀ ਰਹਿ ਰਹੀ ਸੀ। ਮੈਂ ਕਿਹਾ, ਮਾਤਾ ਜੀ, ਆਹ ਲਓ ਆਪਣਾ ਪੰਜਾਹ ਰੁਪਏ ਦਾ ਨੋਟ, ਮੈਨੂੰ ਲੱਭਿਆ ਸੀ ਸੜਕ ਤੋਂ ਤੇ ਤੁਸੀਂ ਖੰਭੇ ਤੇ ਪਰਚੀ ਲਿਖ ਕੇ ਲਵਾਈ ਸੀ, ਮੈਂ ਤਾਂ ਪਹੁੰਚਿਆ। ਇਹ ਸੁਣ ਕੇ ਬਜ਼ੁਰਗ ਔਰਤ ਰੋਣ ਲੱਗ ਗਈ ਤੇ ਕਹਿਣ ਲੱਗੀ, ਪੁੱਤ, ਹੁਣ ਤੱਕ ਮੈਨੂੰ ਸੱਤਰ ਤੋਂ ਪਚੱਤਰ ਬੰਦੇ ਪੰਜਾਹ ਦਾ ਨੋਟ ਦੇ ਗਏ। ਹੁਣ ਮੈਂ ਅਨਪੜ੍ਹ ਇਕੱਲੀ ਔਰਤ ਆਂ, ਨਿਗਾਹ ਵੀ ਕਮਜ਼ੋਰ ਹੈ, ਪਤਾ ਨਹੀਂ ਕੌਣ ਮੇਰੀ ਇਸ ਹਾਲਤ ਨੂੰ ਦੇਖ ਕੇ ਮੇਰੀ ਮਦਦ ਵਾਸਤੇ ਉਹ ਪਰਚੀ ਲਾ ਗਿਆ। ਬਹੁਤ ਜਿੱਦ ਕਰਨ ਤੇ ਰੋਂਦੀ ਹੋਈ ਬਜ਼ੁਰਗ ਮਾਤਾ ਨੇ ਪੰਜਾਹ ਰੁਪਏ ਤਾਂ ਫੜ ਲਏ, ਪਰ ਉਹਨੇ ਇੱਕ ਬੇਨਤੀ ਕੀਤੀ ਕਿ ਬੇਟਾ, ਜਾਂਦੇ ਹੋਏ ਉਹ ਪਰਚੀ ਪਾੜ ਕੇ ਸੁੱਟ ਦੀਂ ਜਿੱਥੇ ਲੱਗੀ ਆ। ਮੈਂ ਹਾਂ ਤਾਂ ਕਰਤੀ, ਪਰ ਪਰਚੀ ਪਾੜ ਦੇਣ ਨੂੰ ਮੇਰੀ ਜ਼ਮੀਰ ਨਾ ਮੰਨੀ। ਮੈਂ ਸੋਚਿਆ ਮੇਰੇ ਤੋਂ ਪਹਿਲਾਂ ਜਿੰਨੇ ਵੀ ਲੋਕ ਪੰਜਾਹ ਰੁਪਏ ਦੇਣ ਗਏ ਹੋਣਗੇ, ਹੋ ਸਕਦਾ ਮਾਤਾ ਨੇ ਸਭ ਨੂੰ ਪਰਚੀ ਪਾੜਨ ਬਾਰੇ ਕਿਹਾ ਹੋਵੇ। ਜਦੋਂ ਉਹਨਾਂ ਨੇ ਪਰਚੀ ਨਹੀਂ ਪਾੜੀ ਤਾਂ ਮੈਂ ਕਿਉਂ ਪਾੜਾਂ? ਫਿਰ ਮੈਂ ਉਸ ਆਦਮੀ ਬਾਰੇ ਸੋਚਿਆ ਜਿਹਨੇ ਉਹ ਪਰਚੀ ਲਾਈ ਹੋਊਗੀ। ਕਿੰਨੀ ਵਧੀਆ ਸੋਚ ਨਾਲ ਉਹਨੇ ਬਜ਼ੁਰਗ ਮਾਤਾ ਦੀ ਮਦਦ ਕਰਨੀ ਚਾਹੀ। ਕਿਸੇ ਦੀ ਵੀ ਮਦਦ ਕਰਨ ਦੇ ਤਰੀਕੇ ਬਹੁਤ ਆ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ।